ਅੰਮ੍ਰਿਤਸਰ ਨਗਰ ਨਿਗਮ ਚੋਣਾਂ ਵਿੱਚ ਨੂੰ ਵਾਰਡ ਨੰਬਰ 72 ਤੋਂ ਵਿਕਰਮ ਸਿੰਘ, ਵਾਰਡ ਨੰਬਰ 74 ਤੋਂ ਪਰਮਜੀਤ ਕੌਰ ਅਤੇ ਵਾਰਡ ਨੰਬਰ 76 ਤੋਂ ਅਮਿਤ ਕੁਮਾਰ ਨੂੰ ਮਿਲੀ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੁੰਦਰ ਸਿੰਘ ਕੋਟ ਖਾਲਸਾ, ਸੀਨੀਅਰ ਅਕਾਲੀ ਆਗੂ। ਅਸੀਂ ਇਸ ਵੇਲੇ ਆਪਣੇ ਨਾਲ ਲੱਗਦੀਆਂ ਤਿੰਨ ਵਾਰਡਾਂ ਦੇ ਕਾਗਜ਼ ਭਰਾਏ ਆ, ਜਿਸ ਵਿੱਚ 74 ਤੋਂ ਪਰਮਜੀਤ ਕੌਰ, 76 ਤੋਂ ਅਮਿਤ ਕੁਮਾਰ ਔਰ 72 ਤੋਂ ਢਪਈ ਤੋਂ ਜੋ ਸਾਡੇ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਉੱਥੇ ਖਲੋਤਾ। ਔਰ ਸਾਨੂੰ ਆਸ ਹੈ, ਕਿਉਂਕਿ ਭਾਵੇਂ ਉਹਨਾਂ ਦਿਨ ਥੋੜ੍ਹੇ ਦਿੱਤੇ ਆ, ਪਰ ਮੈਂ ਆਪਣੇ ਇਲਾਕੇ 'ਚ ਉੱਦਣ ਦਾ ਲੋਕਾਂ ਦੇ ਨਾਲ ਮਿਲ ਰਿਹਾ ਤੇ ਜਿੰਨਾ ਮੈਂ ਸਮਝਦਾ ਹਾਂ ਕਿ ਵੱਡਾ ਹੁੰਗਾਰਾ ਇਸ ਵੇਲੇ ਅਕਾਲੀ ਦਲ ਨੂੰ ਕਾਰਪੋਰੇਸ਼ਨ 'ਚ ਮਿਲ ਰਿਹਾ ਹੈ, ਤੇ ਸਾਨੂੰ ਆਸ ਹੈ ਕਿ ਅਸੀਂ ਇਹ ਜਿਹੜੀਆਂ ਤਿੰਨ ਸੀਟਾਂ ਲਾਗਲੀਆਂ ਲਾਗਲੀਆਂ ਇਹ ਜਿੱਤਾਂਗੇ ਔਰ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ। ਔਰ ਬਾਹਰਲੀਆਂ ਵਾਰਡਾਂ ਤੋਂ ਵੀ ਜਿਹੜੇ ਸਾਡੇ ਕੈਂਡੀਡੇਟ ਆ, ਤਕੜੇ ਹੋ ਕੇ ਲੜਾਈ ਲੜ ਰਹੇ ਆ। ਹੋ ਸਕਦਾ ਮਹਾਰਾਜ ਕਿਰਪਾ ਕਰੇ ਕਿ ਜੇ ਇਸ ਵੇਲੇ ਸਾਡਾ ਜਿਹੜਾ ਅੰਮ੍ਰਿਤਸਰ ਦਾ ਮੇਅਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਬਣੇ।
ਆਮ ਆਦਮੀ ਪਾਰਟੀ ਕਹਿੰਦੀ ਆਪਾਂ ਕੰਮ ਬਹੁਤ ਕੀਤੇ ਆ ਵਾਰਡ 'ਤੇ, ਕੀ ਕਹਿਣਾ ਚਾਹੋਗੇ?
ਇਹ ਮੇਰੇ ਦੱਸਣ ਦੀ ਤੇ ਲੋੜ ਨਹੀਂ, ਸ਼ਾਇਦ ਤੁਸੀਂ ਵੀ ਆ ਉੱਥੇ ਰਹਿੰਦੇ ਹੋ ਤੇ ਜਾਂ ਗੇੜਾ ਮਾਰ ਕੇ ਵੇਖ ਲਿਓ ਭਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਾਣ ਤੋਂ ਬਾਅਦ 5 ਸਾਲ ਕਾਂਗਰਸ ਦੇ ਔਰ 2-2.5 ਸਾਲ ਆਪ ਦੇ, ਜੇ ਤੇ ਕੋਈ ਕਿਸੇ ਗਲੀ 'ਚ ਇੱਟ ਲੱਗੀ ਹੈ ਜਾਂ ਕਿਸੇ ਸੜਕ ਦੇ ਉੱਤੇ ਕੋਈ ਪ੍ਰੀਮਿਕਸ ਦੁਬਾਰਾ ਪਿਆ ਹੈ, ਤੇ ਫਿਰ ਤੇ ਗਿਣ ਲਓ ਵੀ ਉਹਨਾਂ ਨੇ ਬਹੁਤ ਕੰਮ ਕੀਤੇ ਆ।
ਤੁਸੀਂ ਖੁਦ ਵੀ
ਤੇ ਜੇ ਆਪਾਂ ਗਿਣਦੇ ਆ ਵੀ ਉਹਨਾਂ ਨੇ ਇਹ ਸਮੇਂ ਦੇ ਵਿੱਚ ਨਾ ਕਾਂਗਰਸ ਨੇ ਤੇ ਨਾ ਅਕਾਲੀ ਆਪਣਾ ਆਮ ਆਦਮੀ ਪਾਰਟੀ ਨੇ ਕੁਛ ਲਾਇਆ ਹੈ, ਤੇ ਫਿਰ ਉਹਨਾਂ ਨੇ ਕੰਮ ਮੈਨੂੰ ਨਹੀਂ ਪਤਾ ਕਿ ਹਵਾ 'ਚ ਹੀ ਕਰਦੇ ਰਹੇ ਹੁਣ, ਤੇ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਜੀ। ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਖਲੋਤੇ ਆ ਤੱਕੜੀ ਚੋਣ ਨਿਸ਼ਾਨ ਦੇ, ਉਹਨਾਂ ਦੀ ਵੱਧ ਚੜ੍ਹ ਕੇ ਮਦਦ ਕਰੋ ਤਾਂ ਕਿ ਅਸੀਂ ਜਿਹੜਾ ਅੰਮ੍ਰਿਤਸਰ ਗੁਰੂ ਦੀ ਨਗਰੀ ਹੈ, ਇਸ ਨੂੰ ਪਵਿੱਤਰ ਨਗਰੀ ਦੇ ਵਿੱਚ ਵਿਕਾਸ ਕਰਕੇ ਤੇ ਇਹਨੂੰ ਪਵਿੱਤਰ ਬਣਾਈਏ ਔਰ ਇਸ ਦਾ ਵਿਕਾਸ।